Waheguru ji ਕੀ ਫਤਿਹ। ਹਾਂਜੀ, ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ ਆਪਣੇ ਅੱਜ ਦੇ ਨਵੇਂ ਬਲੌਗ ਦੇ ਵਿੱਚ। ਅੱਜ ਆਪਣੇ ਪਿੰਡ Mastuana sahib ਤੋਂ ਨਗਰ ਕੀਰਤਨ ਆਊਗਾ ਤੇ ਤੁਹਾਨੂੰ ਆਪਾਂ ਨਗਰ ਕੀਰਤਨ ਦੇ ਦਰਸ਼ਨ ਕਰਾਵਾਂਗੇ। ਤੁਸੀਂ ਆਪਣੇ ਬਲੌਗ ਨਾਲ ਬਣੇ ਰਹੋ, ਐਂਡ ਤੱਕ ਬਣੇ ਰਹੋ। ਆਪਾਂ ਆ ਗਏ ਸੀ ਆਪਣੇ ਪਿੰਡ ਦੇ Gurdwara sahib ਤੇ ਨਗਰ ਕੀਰਤਨ ਸਿੱਧਾ Gurdwara sahib ਹੀ ਆਊ ਆਪਣੇ। ਇੱਧਰ ਲੰਗਰ ਹਾਲ ਆ ਗਿਆ। Waheguru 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 Waheguru. ਮੈਂ ਖੜਾ ਸੀ ਬੱਸ ਸਟੈਂਡ ਤੇ, ਵੇਟ ਕਰ ਰਿਹਾ ਸੀ ਨਗਰ ਕੀਰਤਨ ਦੀ। ਕੋਟ ਦੋਨੇ ਤੋਂ ਆਊਗਾ ਨਗਰ ਕੀਰਤਨ, ਆਉਣ ਵਾਲੀ ਹੋਊ ਹੁਣ ਤਾਂ। ਗਿਆਰਾਂ ਤੋਂ ਉੱਤੇ ਹੋ ਗਿਆ ਟਾਈਮ। ਲਓ ਜੀ, ਕਰੋ ਦਰਸ਼ਨ, ਆ ਗਿਆ ਨਗਰ ਕੀਰਤਨ।
ਗੁਰਦੁਆਰਾ ਸਿੱਧਸਰ ਦਖੋਹਾ ਸਾਹਿਬ ਵਿਖੇ ਸਿੰਘ ਜੀ ਮਹਾਰਾਜ Mastuana sahib ਵਾਲਿਆਂ ਦੀ ਸਾਲਾਨਾ ਯਾਦ ਨੂੰ ਸਮਰਪਿਤ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਸਮੂਹ ਸੰਗਤਾਂ ਦੇ ਸਹਿਯੋਗ ਨਾਲ Gurdwara sahib ਸਿੱਖ ਸੰਗਤਾਂ ਨੂੰ ਬੇਨਤੀ ਹੈ ਕਿ ਆਪੋ ਆਪਣੇ ਵਹੀਕਲ ਲੈ ਕੇ ਨਗਰ ਕੀਰਤਨ ਦੇ ਵਿੱਚ ਸ਼ਾਮਲ ਹੋ ਕੇ ਰੌਣਕਾਂ ਨੂੰ ਵਧਾਓ।
ਤੇ ਗੁਰੂ ਪਾਤਸ਼ਾਹ ਦੀਆਂ।
Waheguru ji ਕੀ ਫਤਿਹ। Waheguru ji ਕਾ ਖਾਲਸਾ। ਆ ਇੱਧਰ ਸਾਡੇ ਪਿੰਡ ਦੀ ਸੰਗਤ, ਸਾਰੀ ਸੰਗਤ। ਇੱਧਰ ਬਜ਼ੁਰਗ ਬੈਠੇ ਨੇ।
Waheguru Waheguru ji ਕਾ ਖਾਲਸਾ, Waheguru ji ਕੀ ਫਤਿਹ। ਪੰਜ ਪਿਆਰੇ ਸਿੰਘ ਸਾਹਿਬਾਨ ਦੀ ਪਾਵਨ ਪਵਿੱਤਰ ਅਗਵਾਈ ਦੇ ਵਿੱਚ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ।
ਬਾਈ ਜੀ।